ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਮਜ਼ਦੂਰ ਦਿਵਸ, ਮਜ਼ਦੂਰ ਦਿਵਸ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕ। ਦੋਸਤੋ, ਕੀ ਅਸੀਂ ਸਮਝਦੇ ਹਾਂ, ਕਿ ਅਸੀਂ ਜਾਣਦੇ ਹਾਂ ਕਿ ਮਜ਼ਦੂਰ ਦਿਵਸ ਜਿਹੜਾ ਹੈ ਉਹ ਸੱਚਮੁੱਚ ਮਜ਼ਦੂਰ ਦਿਵਸ ਹੈ? ਅੱਜ ਉਹ ਲੋਕ ਜਿਹੜੇ ਲੱਖਾਂ ਰੁਪਈਆ ਤਨਖਾਹਾਂ ਲੈਂਦੇ ਨੇ, ਕਰੋੜਾਂ ਦਾ ਪੈਕੇਜ ਲੈਂਦੇ ਨੇ, ਅੱਜ ਉਹਨਾਂ ਨੂੰ ਛੁੱਟੀ ਹੈ। ਪਰ ਜਿਹੜੇ ਲੋਕ labour ਕਰਦੇ ਨੇ, ਦਿਹਾੜੀ ਕਰਦੇ ਨੇ, ਸੜਕਾਂ ਤੇ ਖੜ ਕੇ ਕੰਮ ਮੰਗਦੇ ਨੇ, ਅੱਜ ਉਹ ਅੱਜ ਵੀ ਸੜਕਾਂ ਤੇ ਖੜ ਕੇ ਉਹਨਾਂ ਲੋਕਾਂ ਦੀ ਉਡੀਕ ਕਰ ਰਹੇ ਨੇ ਜਿਹੜੇ ਉਹਨਾਂ ਨੂੰ ਕੰਮ ਦੇ ਸਕਣ। ਮਜ਼ਦੂਰ ਦਿਵਸ ਕਹਿਣ ਨੂੰ ਮਜ਼ਦੂਰ ਦਿਵਸ ਹੈ, ਕੀ ਮਜ਼ਦੂਰਾਂ ਦਾ ਹੱਕਾਂ ਦੀ ਲੜਾਈ ਲੜੀ ਜਾ ਰਹੀ ਹੈ? ਕੀ ਮਜ਼ਦੂਰ ਸੁਰੱਖਿਅਤ ਨੇ? ਕੀ ਮਜ਼ਦੂਰ ਪੇਟ ਭਰ ਰੋਟੀ ਖਾਂਦੇ ਨੇ? ਦੋਸਤੋ, ਬਿਲਕੁਲ ਨਹੀਂ। ਸਾਡੇ ਦੇਸ਼ ਨੂੰ ਆਜ਼ਾਦ ਹੋਇਆਂ ਕਈ ਸਾਲ ਹੋ ਗਏ। ਸਾਡੇ ਦੇਸ਼ ਦੇ ਵਿੱਚ ਅਕਸਰ ਮਜ਼ਦੂਰਾਂ ਦੇ ਹੱਕਾਂ ਦੀ ਗੱਲ ਕੀਤੀ ਜਾਂਦੀ ਹੈ, ਅਕਸਰ ਮਜ਼ਦੂਰਾਂ ਦੇ ਹੱਕ ਵਿੱਚ ਨਾਅਰੇ ਮਾਰੇ ਜਾਂਦੇ ਨੇ, ਅਕਸਰ ਮਜ਼ਦੂਰਾਂ ਦੇ ਵੈਲਫੇਅਰ ਦੇ ਲਈ ਸਰਕਾਰ ਵੱਡੀਆਂ ਵੱਡੀਆਂ ਯੋਜਨਾਵਾਂ ਬਣਾਉਂਦੀ ਹੈ। ਕੀ ਇਹ ਯੋਜਨਾ ਉਹਨਾਂ ਮਜ਼ਦੂਰਾਂ ਤੱਕ, ਉਹਨਾਂ ਕਾਮਿਆਂ ਤੱਕ, ਉਹਨਾਂ ਮਿਹਨਤਕਸ਼ ਲੋਕਾਂ ਤੱਕ ਪਹੁੰਚ ਰਹੀ ਹੈ? ਬਿਲਕੁਲ ਨਹੀਂ। ਬਹੁਤ ਸਾਰੇ ਘੱਟ ਮਜ਼ਦੂਰ ਨੇ ਜਿਹੜੇ ਤਿੰਨ ਟਾਈਮ ਦੀ ਰੋਟੀ ਖਾਂਦੇ ਨੇ। ਬਹੁਤ ਸਾਰੇ ਮਜ਼ਦੂਰ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਨੂੰ ਦੋ ਵਕਤ ਦੀ ਰੋਟੀ ਵੀ ਨਹੀਂ ਮਿਲਦੀ। ਹਾਲਾਂਕਿ ਸਰਕਾਰ ਇਸ ਦਿਨ ਛੁੱਟੀ ਕਰਦੀ ਹੈ, ਸਾਡੀ ਭਾਰਤ ਸਰਕਾਰ, ਵੀ ਮਜ਼ਦੂਰ ਦਿਵਸ ਹੈ, labour day ਹੈ, ਅੱਜ ਅਸੀਂ labour ਦੇ ਸਨਮਾਨ ਦੇ ਵਿੱਚ ਆਹ ਕਰ ਰਹੇ ਹਾਂ, ਉਹ ਕਰ ਰਹੇ ਹਾਂ। ਪਰ ਇਹ ਗੱਲਾਂ ਸਾਰੀਆਂ ਬੇਈਮਾਨੀਆਂ ਨੇ, ਇਹ ਗੱਲਾਂ ਦਾ ਕੋਈ ਵੀ ਅਰਥ ਜਾਂ ਮਨੋਰਥ ਨਹੀਂ ਹੈ। ਮਜ਼ਦੂਰ ਅੱਜ ਵੀ ਭੁੱਖਾ ਮਰਦਾ ਹੈ, ਮਜ਼ਦੂਰ ਅੱਜ ਵੀ ਭੁੱਖਾ ਸੌਂਦਾ ਹੈ, ਮਜ਼ਦੂਰ ਅੱਜ ਵੀ ਆਪਣੇ ਹੱਕਾਂ ਦੀ ਲੜਾਈ ਦੇ ਲਈ ਸ਼ਹੀਦ ਹੋ ਰਿਹਾ ਜਾਂ ਫਿਰ ਸੰਘਰਸ਼ ਕਰ ਰਿਹਾ। ਸਾਡੇ ਸਮਾਜ ਦੇ ਵਿੱਚ ਅਸੀਂ ਮਜ਼ਦੂਰ ਦਿਵਸ ਵੀ ਮਨਾਉਂਦੇ ਹਾਂ। ਅੱਜ ਪੂਰੇ ਭਾਰਤ ਵਿੱਚ ਲੱਖਾਂ ਥਾਵਾਂ ਤੇ ਮਜ਼ਦੂਰ ਦਿਵਸ ਮਨਾਏ ਜਾਣਗੇ। ਸਿਰਫ ਇੱਕ ਦਿਨ ਕਿਸੇ ਮਜ਼ਦੂਰ ਦਾ ਇੱਕ ਦਿਨ ਕਿਸੇ ਮਜ਼ਦੂਰ ਦਾ ਸਨਮਾਨ ਕਰ ਦੇਣਾ ਜਾਂ ਉਹਦੇ ਹੱਕ ਦੇ ਵਿੱਚ ਨਾਅਰਾ ਮਾਰ ਦੇਣਾ, ਇਹਨੂੰ ਮਜ਼ਦੂਰ ਦਿਵਸ ਨਹੀਂ ਕਹਿੰਦੇ। ਮਜ਼ਦੂਰ ਦਿਵਸ ਉਹਨੂੰ ਕਹਿੰਦੇ ਆ ਕਿ ਹਿੰਦੁਸਤਾਨ ਦੇ ਸਾਰੇ ਮਜ਼ਦੂਰ ਖੁਸ਼ਹਾਲ ਹੋਣ, ਚੰਗੀ ਰੋਟੀ ਖਾਂਦੇ ਹੋਣ ਤੇ ਆਪਣੇ ਹੱਕਾਂ ਦੀ ਲੜਾਈ ਲੜਦੇ ਹੋਣ। ਇੱਥੇ ਮਜ਼ਦੂਰਾਂ ਨੂੰ ਬੋਲਣ ਦਾ ਹੱਕ ਵੀ ਨਹੀਂ ਹੈ। ਗੱਲ ਮੈਂ ਭਾਰਤ ਦੀ ਕਰਦਾ, ਜਿੱਥੇ ਮਜ਼ਦੂਰ ਕੋਈ ਆਪਣਾ ਪ੍ਰੋਟੈਸਟ ਕਰਦੇ ਨੇ, ਬੋਲਦੇ ਨੇ, ਤਾਂ ਉੱਤੇ ਅਕਸਰ ਲਾਠੀ ਚਾਰਜ ਕੀਤੇ ਜਾਂਦੇ ਨੇ ਤੇ ਅਕਸਰ ਉਹਨਾਂ ਨੂੰ ਦਰਕਿਨਾਰ ਕੀਤਾ ਜਾਂਦਾ ਹੈ ਕਿ ਇਹ ਤਾਂ ਗਰੀਬ ਲੋਕ ਨੇ। ਗਰੀਬ ਵਰਗ ਨਾਲ ਜੂਝਦੇ ਹੋਏ ਇਹ ਲੋਕ ਆਪਣੇ ਪਰਿਵਾਰਾਂ ਤੱਕ ਹੀ ਸੀਮਤ ਹੋ ਕੇ ਰਹਿ ਗਏ। ਉਹ ਮਜ਼ਦੂਰ ਜਿਹੜਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਬਾਰਾਂ ਬਾਰਾਂ ਘੰਟੇ ਦੀ ਸ਼ਿਫਟ ਦੇ ਵਿੱਚ ਨੌਕਰੀ ਕਰਦਾ ਹੈ, ਜੌਬ ਕਰਦਾ ਹੈ, ਉਹਦੀ ਤਨਖਾਹ ਮਹਿਜ਼ ਪੰਜ ਹਜ਼ਾਰ, ਸੱਤ ਹਜ਼ਾਰ, ਦਸ ਹਜ਼ਾਰ, ਹੱਦ ਪੰਦਰਾਂ ਤੋਂ ਵੀਹ ਹਜ਼ਾਰ।
ਕੀ ਇਹਨਾਂ ਪੰਦਰਾਂ ਤੋਂ ਲੈ ਕੇ ਵੀਹ ਹਜ਼ਾਰ ਵਿੱਚ ਉਹ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰ ਸਕਦਾ ਹੈ? ਕੀ ਇਹਨਾਂ ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਦੇ ਵਿੱਚ ਕੀ ਉਹ ਆਪਣੇ ਬੱਚਿਆਂ ਨੂੰ ਵਧੀਆ ਮਿਆਰੀ ਐਜੂਕੇਸ਼ਨ ਦੇ ਸਕਦਾ ਹੈ? ਕੀ ਉਹ ਇਹਨਾਂ ਪੰਦਰਾਂ ਤੇ ਵੀਹ ਹਜ਼ਾਰ ਦੇ ਵਿੱਚ ਆਪਣੇ ਪਰਿਵਾਰ ਦਾ ਔਰ ਆਪਣਾ ਵੈਲਫੇਅਰ ਕਰ ਸਕਦਾ ਹੈ? ਦੋਸਤੋ, ਜੇ ਗੱਲ ਕਹਾਂ ਤਾਂ ਬਿਲਕੁਲ ਨਹੀਂ। ਉਹ ਲੋਕ ਅੱਜ ਘਰਾਂ ਦੇ ਵਿੱਚ, ਅਲੀਸ਼ਾਨ ਘਰਾਂ ਦੇ ਵਿੱਚ, ਕਮਰਿਆਂ ਦੇ ਵਿੱਚ ਆਰਾਮ ਫਰਮਾ ਰਹੇ ਨੇ, ਕੋਈ ਟੀਵੀ ਦੇਖ ਰਿਹਾ, ਕੋਈ ਬ੍ਰੇਕਫਾਸਟ ਵਿੱਚ ਪਰੌਂਠੇ ਖਾ ਰਿਹਾ, ਲੇਕਿਨ ਗਰੀਬ ਬੰਦਾ, ਗਰੀਬ ਵਰਗ, ਮਜ਼ਦੂਰ ਵਰਗ, ਮਿਹਨਤਕਸ਼ ਵਰਗ ਅੱਜ ਵੀ ਸੜਕਾਂ ਤੇ ਖੜ ਕੇ ਕੰਮ ਮੰਗ ਰਿਹਾ ਹੈ ਤੇ ਉਹਨਾਂ ਨੂੰ ਕੰਮ ਨਹੀਂ ਮਿਲ ਰਿਹਾ। ਹਾਲਾਂਕਿ ਸਰਕਾਰ ਦੀਆਂ ਬਹੁਤ ਸਾਰੀਆਂ ਯੋਜਨਾਵਾਂ ਨੇ ਇਹਨਾਂ ਗਰੀਬਾਂ ਵਾਸਤੇ ਕਿ ਇਹਨਾਂ ਦਾ ਵੈਲਫੇਅਰ ਕੀਤਾ ਜਾਵੇ, ਪਰ ਸਾਡੇ ਰਾਜਨੀਤਿਕ ਲੋਕ ਇਹਨਾਂ ਦਾ ਹੱਕ ਖਾਣ ਤੋਂ ਵੀ ਗੁਰੇਜ਼ ਨਹੀਂ ਕਰਦੇ। ਪੰਜਾਬ ਦੇ ਮਨਰੇਗਾ ਸਕੀਮਾਂ ਦੀ ਵੀ ਕੁਝ ਅਜਿਹੀ ਹੀ ਹਾਲਤ ਹੈ। ਮਨਰੇਗਾ ਸਕੀਮਾਂ ਦੇ ਵਿੱਚ ਉਹਨਾਂ ਮਿਹਨਤਕਸ਼, ਉਹਨਾਂ ਗਰੀਬ ਲੋਕਾਂ ਨੂੰ, ਉਹਨਾਂ ਔਰਤਾਂ ਨੂੰ ਕੰਮ ਦਿੱਤਾ ਜਾਂਦਾ ਹੈ ਜਿਹੜੇ ਲੋਕ ਸਹੀ ਕੰਮ ਦੇ ਹੱਕਦਾਰ ਨੇ, ਪਰ ਉਹਨਾਂ ਦੇ ਨਾਂ ਤੇ ਵੀ ਧਾਂਦਲੀਆਂ, ਉਹਨਾਂ ਦੇ ਨਾਂ ਤੇ ਵੀ ਪੈਸੇ ਖਾਣ ਦਾ ਚਲਨ ਤੇ ਸਿਲਸਿਲਾ ਅੱਜ ਵੀ ਲਗਾਤਾਰ ਜਾਰੀ ਹੈ। ਇਹ ਕਾਰਪੋਰੇਟ ਘਰਾਣੇ ਅੱਜ ਵੀ ਮਜ਼ਦੂਰਾਂ ਨੂੰ ਦੱਬਣ ਵਿੱਚ ਲੱਗੇ ਹੋਏ ਨੇ। ਇਹ ਕਾਰਪੋਰੇਟ ਘਰਾਣੇ ਅੱਜ ਵੀ ਮਜ਼ਦੂਰਾਂ ਦਾ ਪਤਨ ਕਰਨ ਤੇ ਲੱਗੇ ਹੋਏ ਨੇ, ਕਿਉਂਕਿ ਇਹ ਗੱਲ ਪੱਕੀ ਹੈ ਵੀ ਜੇ ਮਜ਼ਦੂਰ ਨਹੀਂ ਤਾਂ ਇੰਡਸਟਰੀ ਹੈ, ਜੇ ਮਜ਼ਦੂਰ ਹੈ ਤਾਂ ਕਾਰੋਬਾਰ ਨਹੀਂ, ਜੇ ਮਜ਼ਦੂਰ ਹੈ ਤਾਂ ਤੁਹਾਡੀਆਂ ਬਿਲਡਿੰਗਾਂ, ਇਮਾਰਤਾਂ ਇਹ ਬਣ ਕੇ ਤਿਆਰ ਹੁੰਦੀਆਂ ਨੇ। ਇਸ ਦੇ ਬਾਵਜੂਦ ਵੀ ਜਦੋਂ ਮਜ਼ਦੂਰ ਇੰਨਾ ਕੰਮ ਕਰਦੇ ਹੋਣ, ਉਸ ਤੋਂ ਬਾਅਦ ਵੀ ਇਹਨਾਂ ਮਜ਼ਦੂਰਾਂ ਦੇ ਕੋਲ ਪੈਸਾ ਨਾ ਪਹੁੰਚਦਾ ਹੋਵੇ, ਇਹਨਾਂ ਮਜ਼ਦੂਰਾਂ ਦਾ ਟਾਈਮ ਪਾਸ ਨਾ ਹੁੰਦਾ ਹੋਵੇ, ਤਾਂ ਫਿਰ ਮਜ਼ਦੂਰ ਦਿਵਸ ਮਨਾਉਣ ਦਾ ਕੋਈ ਵੀ ਫਾਇਦਾ ਨਹੀਂ। ਇਹ ਇੱਕ ਫਾਰਮੈਲਿਟੀ ਦੇ ਤੌਰ ਤੇ ਅੱਜ ਮਜ਼ਦੂਰ ਦਿਵਸ ਹੈ। ਪੰਜਾਬ ਸਰਕਾਰ ਨੇ ਵੀ ਛੁੱਟੀ ਕਰਤੀ, ਭਾਰਤ ਸਰਕਾਰ ਨੇ ਵੀ ਛੁੱਟੀ ਕਰਤੀ। ਸਾਡੇ ਏਬੀਸੀ ਨਿਊਜ਼ ਦੇ ਸੀਨੀਅਰ ਪੱਤਰਕਾਰ ਨੇ ਜਗਤਾਰ ਸਿੰਘ ਭੁੱਲਰ, ਉਹਨਾਂ ਨੇ ਸਵੇਰੇ ਜਦੋਂ ਦਿਨ ਚੜ੍ਹਿਆ ਤਾਂ ਮੈਂ ਉਹਨਾਂ ਦਾ ਫੇਸਬੁੱਕ ਪੇਜ ਫੋਲੋ ਕੀਤਾ ਤਾਂ ਉਹਨਾਂ ਨੇ ਲਿਖਿਆ ਹੋਇਆ ਸੀ ਵੀ ਅੱਜ ਉਹ ਲੋਕ ਛੁੱਟੀ ਤੇ ਨੇ ਜਿਹੜੇ ਲੱਖਾਂ ਰੁਪਈਆ ਤਨਖਾਹ ਲੈਂਦੇ ਨੇ। ਮੈਨੂੰ ਗੱਲ ਬੜੀ ਅੱਛੀ ਲੱਗੀ, ਇਸੇ ਕਰਕੇ ਮੈਂ ਉਸ ਗੱਲ ਦਾ ਜ਼ਿਕਰ ਕੀਤਾ। ਜਗਤਾਰ ਭੁੱਲਰ ਦੀ ਨਾਲ ਗੱਲ ਨਾਲ ਮੈਂ ਸਹਿਮਤ ਹੋਇਆ ਕਿ ਅੱਜ ਮਜ਼ਦੂਰ, ਉਹ ਮਜ਼ਦੂਰ ਇਹ ਜਿਹੜੀਆਂ ਸਾਡੀਆਂ ਸਰਕਾਰਾਂ ਨੇ ਉਹਨਾਂ ਨੂੰ ਮਜ਼ਦੂਰ ਸਮਝਦੀਆਂ ਨੇ, ਜਿਹੜੀਆਂ ਦਫ਼ਤਰਾਂ ਵਿੱਚ ਕੰਮ ਕਰਦੀਆਂ ਨੇ, ਲੱਖਾਂ ਰੁਪਈਆਂ ਦਾ ਪੈਕੇਜ ਲੈ ਰਹੀਆਂ ਨੇ, ਤਨਖਾਹਾਂ ਲੈ ਰਹੀਆਂ ਨੇ, ਔਰ ਅੱਜ ਉਹ ਛੁੱਟੀ ਦਾ ਆਨੰਦ ਮਾਣ ਰਹੇ ਨੇ ਆਪਣੇ ਪਰਿਵਾਰਾਂ ਦੇ ਨਾਲ। ਪਰ ਅਸਲ ਵਿੱਚ ਜਿਹੜਾ ਮਜ਼ਦੂਰ ਹੈ ਉਹਦੀ ਤਸਵੀਰ ਕੁਝ ਹੋਰ ਹੈ। ਅਸਲ ਮਜ਼ਦੂਰ ਦੀ ਪਿਕਚਰ ਜਿਹੜੀ ਹੈ ਉਹ ਕੁਝ ਹੋਰ ਦਰਸਾਉਂਦੀ ਹੈ, ਔਰ ਜਿਹੜੀ ਤਸਵੀਰ ਆ ਉਹ ਇੰਨੀ ਕੁ ਡਰਾਵਣੀ ਤੇ ਖੌਫਨਾਕ ਹੈ ਜਿਸ ਦਾ ਅੰਦਾਜ਼ਾ ਅਸੀਂ ਕਦੇ ਵੀ ਲਾ ਨਹੀਂ ਸਕਦੇ। ਇਸੇ ਕਰਕੇ ਮੇਰੀ ਭਾਰਤ ਸਰਕਾਰ ਅੱਗੇ, ਪੰਜਾਬ ਸਰਕਾਰ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜੇ ਮਜ਼ਦੂਰ ਦਿਵਸ ਮਨਾਉਣੇ ਨੇ ਤਾਂ ਉਹਨਾਂ ਮਜ਼ਦੂਰਾਂ ਦਾ ਜ਼ਰੂਰ ਸੋਚੋ ਜਿਹੜੇ ਮੰਡੀਆਂ ਦੇ ਵਿੱਚ, ਕਣਕ ਦੀ ਚੁਕਾਈ, ਕਣਕ ਦੀ ਟੁਹਾਈ, ਕਣਕ ਦੀ ਤੁਲਾਈ, ਜਾਂ ਸੜਕਾਂ ਤੇ ਖੜੀ labour ਜਿਹੜੀ ਮਿਸਤਰੀਆਂ ਦੀ ਉਡੀਕ ਕਰ ਰਹੀ ਹੈ ਜਾਂ ਉਹਨਾਂ ਲੋਕਾਂ ਦੀ ਉਡੀਕ ਕਰ ਰਹੀ ਹੈ ਜਿਹੜੇ ਬਿਲਡਿੰਗਾਂ ਬਣਾਉਂਦੇ ਨੇ, ਉਹ labour ਜਿਹੜੀ ਸੜਕਾਂ ਤੇ ਖੜ੍ਹ ਕੇ ਲੁੱਕ ਪਾਉਂਦੀ ਹੈ, ਬਜਰੀ ਪਾਉਂਦੀ ਹੈ ਜਾਂ ਫਿਰ ਸੜਕਾਂ ਦਾ ਨਿਰਮਾਣ ਕਰਦੀ ਹੈ, ਉਹਨਾਂ labour ਤਬਕੇ ਵਾਸਤੇ ਇਹ ਸਰਕਾਰਾਂ ਜ਼ਰੂਰ ਕੁਝ ਨਾ ਕੁਝ ਇਸ ਤਰ੍ਹਾਂ ਦੇ ਉਪਰਾਲੇ ਕਰਨ ਤਾਂ ਜੋ ਇਹ ਢਿੱਡ ਭਰ ਕੇ, ਪੇਟ ਭਰ ਕੇ ਰੋਟੀ ਖਾ ਸਕਣ ਤੇ ਆਪਣੇ ਪਰਿਵਾਰਾਂ ਦਾ, ਆਪਣੇ ਬੱਚਿਆਂ ਦਾ ਫਿਊਚਰ ਬਣਾ ਸਕਣ। ਦੋਸਤੋ, ਇੱਕ ਵਾਰੀ ਫੇਰ labour day ਦੀਆਂ, ਯਾਨੀ ਕਿ ਮਜ਼ਦੂਰ ਦਿਵਸ ਦੀਆਂ, ਇਹਨਾਂ ਕਾਮਿਆਂ ਦੇ ਦਿਵਸ ਦੀਆਂ, ਇਹਨਾਂ ਮਿਹਨਤਕਸ਼ ਲੋਕਾਂ ਦੇ ਦਿਵਸ ਦੀਆਂ ਤੁਹਾਨੂੰ ਲੱਖ ਲੱਖ ਮੁਬਾਰਕਾਂ।